ਆ ਧਰ ਦੋ ਸਮਾਨ, ਆ ਸਮਾਨ ਲੈ ਲੈ ਬਣੇ ਪਾਉਣੀ ਆ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਦੇਸੀ ਜੱਟ ਸਿੱਧੂ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਅਤੇ ਆਪਾਂ ਅੱਜ ਆਪਣੇ ਘਰ ਖੁਸ਼ੀਆਂ ਦਾ ਦਿਨ ਬਹੁਤ ਟਾਈਮ ਬਾਅਦੋਂ ਆਇਆ, ਵੀਹ ਸਾਲ ਵੇਟ ਕਰਦਿਆਂ ਤੋਂ ਅੱਜ ਆਹ ਦਿਨ ਆਇਆ, ਪਰਮਾਤਮਾ ਨੇ ਸੁਣੀ ਨੇੜੇ ਤੋਂ। ਅਤੇ ਜਿਸ ਤਰ੍ਹਾਂ ਆਪਣੀ ਸੁਣੀ ਆ ਪਰਮਾਤਮਾ ਹਰ ਕਿਸੇ ਦੀ ਉੱਦਾਂ ਹੀ ਸੁਣੇ। ਅਤੇ ਆਪਣੀ ਜਿਹੜੀ ਨਨਾਣ ਆ ਗਈ, ਉਹਨਾਂ ਦਾ ਬੇਟਾ ਜਦ ਕਿ ਆਪਣਾ ਦੋਹਤਾ ਜਿਹੜਾ ਅਤੇ ਉਹਦਾ ਇੰਗਲੈਂਡ ਦਾ ਜਿਹੜਾ ਵੀਜ਼ਾ ਗਾ ਉਹ ਆ ਗਿਆ ਅਤੇ ਅੱਜ ਉਹਦੀ ਫਲਾਈਟ ਆ ਗਈ ਅਤੇ ਆਪਾਂ ਉਹਨੂੰ ਏਅਰਪੋਰਟ ਤੱਕ ਛੱਡਣ ਜਾਵਾਂਗੇ। ਪਰਮਾਤਮਾ ਨੇ ਜਿਹੜਾ ਇਹ ਮੌਕਾ ਆਪਾਂ ਨੂੰ ਬਹੁਤ ਮਸਾਂ ਦਿੱਤਾ ਹੈਗਾ ਅਤੇ ਆਪਣੇ ਨਨਾਣ ਘਰ ਖੁਸ਼ੀਆਂ ਆਈਆਂ ਨੇ। ਵੀਹ ਸਾਲਾਂ ਦੀ ਉਡੀਕ ਤੋਂ ਬਾਅਦ ਆਪਾਂ ਇੱਕ ਬੱਚਾ ਪਾਲਦੇ ਹਾਂ ਨਾ, ਵੀਹ ਸਾਲ ਵੇਟ ਕਰਦੇ ਆਂਗੇ ਤਾਂ ਕਿਤੇ ਪਰਮਾਤਮਾ ਆਪਣੀ ਜਾ ਕੇ ਸੁਣਦਾ ਗਾ। ਅਤੇ ਇਹ ਆਪਣਾ ਨਨਾਣ ਦਾ ਘਰ ਹੈਗਾ, ਇਹ ਹੈ ਵੱਡੀ ਦਾ ਅਤੇ ਮੇਰੇ ਦੋ ਨਨਾਣਾਂ ਨੇ, ਇੱਕ ਹੈ ਵੱਡੀ, ਇੱਕ ਛੋਟੀ। ਇਹ ਵੱਡੀ ਵਾਲੀ ਦਾ ਘਰ ਆ ਅਤੇ ਛੋਟੀ ਨਨਾਣ ਦਾ ਬੇਟਾ ਜਿਹੜਾ ਅਤੇ ਉਹਦਾ ਜਿਹੜਾ ਵੀਜ਼ਾ ਆਇਆ ਹੋਇਆ, ਉਹਦੀ ਜਦ ਕਿ ਦਿੱਲੀ ਦੀ ਫਲਾਈਟ ਆ ਸਵੇਰੇ ਛੇ ਵਜੇ ਦੀ ਅਤੇ ਆਪਾਂ ਉਹਨੂੰ ਚੜ੍ਹਾਉਣ ਜਾਵਾਂਗੇ। ਅਤੇ ਇੱਥੇ ਇਹ ਆਪਾਂ ਜਿਹੜਾ ਸ਼ਗਨ ਵਿਹਾਰ ਹੈਗਾ, ਉਹਦੇ ਵਾਸਤੇ ਆਪਾਂ ਸਮਾਨ ਜਿਹੜਾ ਤਿਆਰ ਕਰ ਲਿਆ। ਅਤੇ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ, ਕਰੋ ਬਲੌਗ ਨੂੰ ਇੰਜੋਏ। ਆਪਾਂ ਦਿਖਾਉਂਦੇ ਤੁਹਾਨੂੰ ਕੀ ਸ਼ਗਨ ਕੀ ਵਿਹਾਰ ਆ, ਇੱਦਾਂ ਵੀ ਕੀਤੇ ਜਾਂਦੇ ਨੇ। ਲਓ ਜੀ, ਸਾਡਾ ਦੋਹਤਾ ਚੱਲਿਆ ਅੱਜ ਇੰਗਲੈਂਡ ਵਾਲਾ, ਹੋ ਜਾਂਗੇ ਅਸੀਂ ਵੀ। ਮਾਲਕ ਨੇ ਮਸਾਂ ਸੁਣੀ ਆ ਸਾਡੀ।
ਡੈਡੀ ਜੀ ਨੂੰ ਬੁਲਾਓ ਰਵੀ।
ਜਿਹੜੇ ਆਪਣੇ ਦੋਹਤੇ ਦੀ ਫਲਾਈਟ ਆ ਜੀ, ਉਹ ਸਵੇਰੇ ਸੱਤ ਵਜੇ ਦੀ ਐਂਟਰੀ ਹੈਗੀ ਅਤੇ ਫਿਰ ਅਸੀਂ ਸ਼ਾਮ ਨੂੰ ਸਾਢੇ ਕੁ ਚਾਰ ਵਜੇ ਗਏ ਸੀ, ਜਾਂਦਿਆਂ ਨੂੰ ਹਨੇਰਾ ਹੋ ਗਿਆ ਅਤੇ ਉਸ ਟਾਈਮ ਜਿਹੜੀ ਵੀਡੀਓ ਵੀ ਸੀ ਜੀ ਕਲੀਅਰ ਨਹੀਂ ਬਣ ਰਹੀ ਹੈਗੀ ਅਤੇ ਬਹੁਤ ਚਾਅ ਲਾਡ ਸੀ ਹੈ ਨਾ। ਫਿਰ ਕਿਉਂ ਆਪਾਂ ਨੂੰ ਬਾਟ ਜ਼ਿਆਦਾ ਸੀ, ਘੰ ਦੋ ਘੰਟਿਆਂ ਦਾ ਰਸਤਾ ਜੀ ਰਾਹ ਦੇ ਵਿੱਚ ਲੱਗ ਗਿਆ।
ਗੁੜ ਵੀ ਨਹੀਂ, ਗੁੜ ਰਹਿਣ ਦੇ ਬਸ, ਉਹ ਕਰ ਪਾਣੀ ਪਿਲਾ ਦੇ, ਪਾਣੀ ਚ ਪਾਇਆ ਹੋਇਆ ਗੁੜ।
ਪਾਣੀ ਤੇ
ਬਸ ਬਸ, ਘੁੱਟ ਹੋਰ ਭਰਾ ਦੇ। ਕੀ ਨਹੀਂ ਹੁੰਦਾ ਗਾ? ਤਿੰਨ ਭਰਾ ਦੇ, ਤਿੰਨ ਭਰਾ ਦੇ। ਪੰਜ ਭਰਾ ਉਹ ਤਾਂ ਫੋਟੋਆਂ ਕਰੋ ਤੂੰ ਤਾਂ ਕੁੱਤੀ ਜਾਂਦਾ ਪਿੱਛੇ ਕੱਢ ਲਈ ਫੋਟੋ ਮਾਰ ਪਾਣੀ ਉਹ ਤਾਂ ਕਰਨਾ ਪਿਆ।
ਨੰਗੋ ਨਾ।
ਇਧਰੋਂ ਬਣਾ ਲਾ, ਇੱਧਰੋਂ ਬਣਾ ਲਾ, ਇਧਰੋਂ ਇਧਰੋਂ ਮੂੰਹ ਹੈ, ਇੱਥੇ ਬੈਠ ਜਾ।
ਦਲੇਰ ਪੁੱਤ, ਸ਼ੇਰ ਪੁੱਤ, ਮਾੜੀਆਂ ਮਾੜੀਆਂ
ਖੁਸ਼ੀ ਆ ਇਹ ਪਤਾ ਮਸਾ ਟਾਕੀ ਨੂੰ ਹੱਥ ਪਾਊਗਾ ਜਹਾਜ਼ ਦੀ ਨੂੰ।
ਪਰ ਐ ਆ ਆ ਫੜਾ ਦੇ ਪਰ ਸਵਾਈ ਚ ਤੁਰੋ, ਸਵਾਈ ਚ।
ਕੋਈ ਮੈਂ ਸਵਾਈ ਹੋਈ ਹੈ ਬਸ।
ਛੇਤੀ ਛੇਤੀ ਕਰੋ ਹੁਣ, ਬਾਹਲਾ ਕੁਛ ਨਾ ਕਰੋ। ਤੇ ਉਹ ਕਿੱਥੇ ਵੱਡਾ?
ਚਲੋ ਫਿਰ ਪਹੁੰਚੋ।
ਪਹਿਲਾਂ ਮਾਮੀ ਦੇ ਲੈਂਦੇ।
ਮਾਮੀ ਜੀ ਜਾਣਗੇ ਪਹਿਲਾਂ, ਮਾਮੀ ਜੀ।
ਸ਼ਰਨ, ਤੂੰ ਵੀ ਹੋ ਜਾ, ਮੈਨੂੰ ਫੜਾ
ਜਾ ਜਾ ਨਾਲ ਉੱਠ ਜਾ, ਉਧਰ ਹੀ ਖੜ।
ਉਧਰ ਖੜ ਵੀਰੇ ਵੱਲ।
ਛੇਤੀ ਕਰੋ ਥੋੜਾ ਜਿਹਾ। ਅੱਖਾਂ ਜਿਹੀਆਂ ਕਿਵੇਂ ਆਈ ਜਾਂਦੀਆਂ ਵਿੱਚ ਨਾ।
ਤੁਸੀਂ ਵੀ ਆਓ ਜੀ।
ਇਹ ਫਿਰ ਕਢਾਈ ਪਾਉਣਾ ਤੇ ਕਲੀਅਰਟੀ ਆਊ।
ਚਲ।
ਸਾਈਡ ਹੋ, ਮੈਂ ਲੱਗਣਾ।
ਇੱਧਰ ਜਾ।
ਤੈਨੂੰ ਮੈਂ ਕਦੋਂ ਖਾਣੀ ਆ?
ਇੱਧਰ ਆ ਕੇ ਆਣਾ।
ਸਮਾਨ ਹੁਣ ਧਰ ਲਾ ਬਈ ਉਹਦਾ।
ਬਸ ਸਮਾਨ ਤਾਂ ਸਾਰਾ ਘਰੇ।
ਤੇ ਹੋ ਬਈ, ਨੇੜੇ ਹੋ।
ਡੈਡ ਜੀ।
ਠੀਕ।
ਕੈਮਰਾਮੈਨ ਇੱਧਰ ਆ।
ਹੱਥ।
ਹਾਂਜੀ, ਚਲੋ।
ਹੁਣ ਮੈਨੂੰ ਦੱਸੋ ਇਹਨਾਂ ਦਾ ਕੀ ਕਰਨਾ।
ਅੰਦਰ ਵੀ ਬਾਹਰੋਂ ਕੁੰਡਾ ਲਾ ਕੇ ਲੋਕ ਕਰ ਦੋ ਬਾਹਰ।
ਕਿਹੜਾ?
ਤੁਹਾਡੇ ਵਾਲੇ ਨੂੰ ਕੁਝ ਨਹੀਂ ਹੁੰਦਾ। ਉਹ ਜਗੜਾ।
ਉਹ ਤਾਂ ਥੋੜੀ ਜਿਹੀ ਗਈ ਆ।
ਹਾਂ, ਇੱਧਰ ਲੈ ਲਾ ਦੋ ਬਸ ਦੋਨਾਂ।
ਚਲ ਕੋਈ ਨਾ, ਦੇਖਾਂਗੇ, ਕੋਈ ਨਾ, ਬਹੁਤ ਟਾਈਮ ਪਿਆ ਵਾ।
ਇੱਕ ਜਣੀ ਬਹਿ ਜੂਗਾ।
ਲੱਲੂ ਨੂੰ ਵਿਚਾਲੇ ਬਿਠਾਓ ਇੱਥੇ ਮੇਰੇ ਨਾਲ।
ਚੱਲ ਫੇਰ ਰੱਖ ਲੈਣੇ ਸੀ ਐਕਸਟਰਾ ਵੀਰੇ, ਹਨਾ?
ਉਹ ਪਤਾ ਲੱਗ ਜੂ ਕੋਈ ਨਾ ਰਾਹ 'ਚ।
ਹਰਪ੍ਰੀਤ ਬਹਿ ਗਿਆ।
ਐਕਸਟਰਾ ਲਿਫਾਫੇ ਰੱਖਣੇ ਸੀ ਆਪਾਂ। ਉਹ ਤਾਂ ਰਾਹ ਚ ਲੈ ਲਾਂਗੇ। ਹੈਗੇ ਆ ਦੋ ਚਾਰ ਤਾਂ ਫੜਾ ਦੇ ਇੱਥੇ, ਜਿਹਨੂੰ ਉਲਟੀ ਆਊ ਫੜਾ। ਇੱਕ ਇੱਕ ਲਿਫਾਫਾ ਰੱਖ ਲਓ ਬਾਈ, ਜਿਹਨੂੰ ਫੀਲ ਹੁੰਦਾ। ਇਹ ਬਾਬਾ ਜੀ ਦਾ ਰੁਮਾਲਾ ਪੁੱਤ, ਜਿੱਥੇ ਵੀ ਆਪਾਂ ਨੂੰ ਲੱਗਾ ਨਾ ਗੁਰਦੁਆਰਾ ਸਾਹਿਬ ਚੜਾ ਦਾਂਗੇ, ਕੋਈ ਗੱਲ ਨਹੀਂ, ਦਰਬਾਰ ਸਾਹਿਬ ਤੋਂ ਨਹੀਂ।
ਜੇ ਉਲਟੀ ਉਲਟੀ ਆਈ ਨਾ
ਲੈ ਸੋ ਨਿਹਾਲ।
ਸਰੀਰ।
ਸਿੱਧੀ ਚੱਕੀ ਜਾਂਦੀ ਹੁੰਦੀ ਸਿੱਧੀ।
ਹੋਰ ਕਰ ਲਓ ਉੱਚੀ।
ਹੁਣ ਇਹ ਗਿਣਨੇ ਪੈਣਗੇ।
ਇੱਥੇ ਜੀ ਆਪਾਂ ਨੂੰ ਰਸਤੇ 'ਚ ਆਉਂਦਿਆਂ ਨੂੰ ਗਿਆਰਾਂ ਦਾ ਟਾਈਮ ਹੋ ਗਿਆ ਸੀ ਅਤੇ ਪਹਿਲਾਂ ਸੋਚਿਆ ਵੀ ਕਿਤੇ ਦਰਬਾਰ ਸਾਹਿਬ ਬੰਦ ਨਾ ਹੋਵੇ, ਗੁਰਦੁਆਰਾ ਮਸਤੂਆਣਾ ਸਾਹਿਬ ਜੀ। ਅਤੇ ਇੱਥੇ ਅੱਜ ਆਪਾਂ ਅਰਦਾਸ ਕਰਵਾਈ ਅਤੇ ਨਾਲੇ ਰੁਮਾਲਾ ਸਾਹਿਬ ਸੀ ਜਿਹੜਾ ਉਹ ਚੜ੍ਹਾਇਆ ਹੈਗਾ। ਅਤੇ ਇਹ ਹੈ ਜੀ ਗੁਰੂ ਘਰ ਮਸਤੂਆਣਾ ਸਾਹਿਬ।
ਇਹਨੂੰ ਕੋਲੇ ਰੱਖ, ਇਹਨੂੰ ਆਪਣੇ ਪਾ ਕੇ ਰੱਖ, ਇਹਨੂੰ
ਆਹ ਦੇਖੋ, ਸਾਡਾ ਗੁਰਸ਼ਰਨ ਵੀ ਚੱਲਿਆ ਜੀ ਨਾਲ।
ਇੱਥੇ ਛੱਡ ਜਾ।
ਆਹ ਦੇਖ, ਜਿੱਦ ਕਰਕੇ ਆਇਆ ਬੰਦਾ ਵੀ ਚੱਲਿਆ ਸਾਡਾ ਸ਼ੈਲਪ੍ਰੀਤ।
ਪਰ ਹਲੇ ਸ਼ੀਸ਼ਾ ਸ਼ੂਸ਼ਾ ਤੋੜ ਦੂ ਕੋਈ, ਤੂੰ ਸ਼ੀਸ਼ਾ ਵੀ ਤੜਵਾ ਦੂੰਗਾ ਗੱਡੀ ਦਾ।
ਕੱਲ ਛੁੱਟੀ ਆ ਨੂੰ?
ਰਵੀ, ਸਾਰਾ ਕੁਝ ਹੁੰਦਾ ਪੁੱਤ, ਪੰਜਾਬ ਹੈ।
ਕਿੰਨੀਆਂ?
ਇੱਥੇ ਬੈਠੀ ਦੀ ਬੈਂਗਣ ਪਾ ਕੇ ਲੈ ਕੇ ਚੱਲਿਆ।
ਕੱਲ ਵੀ ਛੁੱਟੀ ਸੀ।
ਵੀ ਪੁੱਠਾ ਪਾ ਲਿਆ ਹੁਣ।
ਕਿੰਨੇ ਨੂੰ?
ਦਸ ਨੂੰ।
ਹੁੰਦਾ ਨਹੀਂ ਹੈਗਾ, ਇਹਨੂੰ ਪਤਾ ਹੀ ਹੁੰਦਾ ਇਹਦੇ
ਗੁਰਸ਼ਰਨ ਸੱਤ ਤਰੀਕ ਨੂੰ। ਜਮਾ ਨਹੀਂ ਪੜਿਆ ਪੇਪਰਾਂ 'ਚ, ਤਿੰਨ ਚਾਰ ਦਿਨ ਉਹ- ਵਿਆਹ 'ਚ ਵਗ ਗਿਆ ਤਿੰਨ ਚਾਰ ਦਿਨ।
ਇਹ ਤੇਰੀ ਜ਼ਿੰਮੇਵਾਰੀ, ਇਹਨੂੰ ਲਾਉਣਾ ਨਹੀਂ ਆ ਜੈਕਟ ਦਾ,
ਹਾਏ।
ਤਿੰਨ ਚਾਰ ਨਹੀਂ, ਦੋ ਦਿਨ ਆਏ ਪੇਪਰਾਂ।
ਲਾਉਣਾ ਨਹੀਂ ਇਹ, ਠੀਕ ਹੈ?
ਲੋ ਜੀ, ਆਪਾਂ ਮੱਥਾ ਵੀ ਟੇਕ ਲਿਆ ਗੁਰੂ ਘਰ ਬਾਬਾ ਜੀ ਦੇ ਮਸਤੂਆਣਾ ਸਾਹਿਬ। ਹੁਣ ਆਪਾਂ ਚੱਲ ਪਏ ਗਾਹਾਂ।
ਮਸਤ। ਪਰ ਮੈਂ ਇੱਥੇ ਆਇਆ ਬਹੁਤ ਵਾਰ। ਪਹਿਲਾਂ ਅੱਖਾਂ ਮੱਥਾ ਟੇਕਣਾ ਵਾ।
ਅਸੀਂ ਵੀ ਲਾਈਏ।
ਸਰ ਨੂੰ ਇੰਤਜ਼ਾਮ ਪੱਕਾ ਕਰਦੇ ਆ।
ਕਿੰਨੇ
ਹਾਂ, ਲੂਣ ਵੀ ਚੱਕ ਲਿਆ।
ਬਸ ਸਾਡੇ ਕੋਲ ਲਿਫਾਫਾ ਇਹ 'ਚ ਪਾ।
ਇੰਨਾ ਕੁਛ ਕੀ ਕਰਨਾ ਹੈਗਾ ਤੁਸੀਂ ਵੀ ਅਮਰੀਕਾ ਜਾਣਾ?
ਨਹੀਂ, ਅਸੀਂ ਤਾਂ ਲੈ ਕੇ ਜਾਂਦੇ ਹਾਂ। ਅੰਮ੍ਰਿਤਸਰ ਦੇ ਗਏ, ਉੱਥੇ ਗੁਰਦੁਆਰਾ ਸਾਹਿਬ ਦੇ ਸਾਰਿਆਂ ਦਾ, ਬੁੱਢਾ ਸਾਹਿਬ ਦੇ ਗਏ, ਬਾਬਾ ਬੁੱਢਾ ਸਾਹਿਬ ਦੇ ਉਦੋਂ ਵੀ ਲੂਣ।
ਇੱਥੇ ਵੀ ਰੱਖ ਫਿਰ ਆਪਣਾ
ਆਪਣਾ ਫੋਨ ਕਿੱਥੇ ਆ?
ਉਹ 'ਚ ਪੈ। ਫਿਰ ਹੁਣ ਸੈੱਟ ਜਿਹਾ ਹੋਇਆ, ਪਹਿਲਾਂ ਸਰੀਰ ਜਿਹਾ ਖਰਾਬ ਹੋ ਗਿਆ ਪਕੜ ਪਰੌਠੇ ਜਿਹੇ ਖਾ ਕੇ।
ਪਰੌਂਠੇ ਰੋਜ਼ ਹੀ ਲਵੇ।
ਆਉਣ ਵੇਲੇ ਮੈਂ ਆ- ਵੀਰਾਂ ਨੇ ਉੱਥੇ ਆਲੂ ਵਾਲਾ ਪਰੌਠੇ ਸੀ, ਉਹ ਖਾ ਲਏ, ਉਹਦੇ ਨਾਲ ਖਰਾਬ ਹੋ
ਘਰੋਂ ਵੀ ਖਾਇਆ ਇੱਕ ਪਰੌਂਠਾ ਤੁਸੀਂ?
ਘਰੋਂ ਖਵਾਤਾ ਬੀਬੀ ਨੇ। ਇੱਥੇ ਜੀ ਆਪਾਂ ਹੁਣ ਦਿੱਲੀ ਦੇ ਨੇੜੇ ਪਹੁੰਚ ਗਏ ਅਤੇ ਇੱਥੋਂ ਸੱਤਰ ਕੁ ਕਿਲੋਮੀਟਰ ਦਾ ਰਸਤਾ ਰਹਿ ਗਿਆ ਏਅਰਪੋਰਟ ਦਾ। ਅਤੇ ਟਾਈਮ ਜੀ ਇੱਥੇ ਡੇਢ ਵੱਜ ਗਿਆ ਸੀ ਰਾਤ ਦਾ। ਅਤੇ ਆਪਾਂ ਨੂੰ ਡਰਾਈਵਰ ਕਹਿੰਦੇ ਵੀ ਚੱਲ ਤਿੰਨ ਘੰਟੇ ਆਪਾਂ ਰੈਸਟ ਕਰ ਦਿਆਂਗੇ ਇੱਥੇ। ਅਤੇ ਉਹਨਾਂ ਨੂੰ ਇੱਥੇ ਰੂਮ ਵਗੈਰਾ ਦਿੱਤਾ ਜਾਂਦਾ, ਡਰਾਈਵਰ ਜਿਹੜੇ ਜਾਂਦੇ ਨੇ ਉਹਨਾਂ ਨੂੰ ਰੈਸਟ ਕਰਨ ਵਾਸਤੇ। ਅਤੇ ਇੱਥੇ ਆਪਾਂ ਖਾਣਾ ਖਾਂਦੇ ਹਾਂ ਅਤੇ ਨਾਲੇ ਆਪਾਂ ਦੋ ਤਿੰਨ ਘੰਟੇ ਰੁਕ ਜਾਂਗੇ। ਇਸ ਤੋਂ ਬਾਅਦ ਆਪਾਂ ਸਵੇਰੇ ਚਾਰ ਕੁ ਵਜੇ ਚੱਲਾਂਗੇ, ਪੰਜ ਵਜੇ ਵਾਂਗੂ।
ਚੂਰੋ ਖਾ ਲਾ। ਇਹਦੇ ਨਾਲ ਡਰੈਸ ਪਾਈ ਸੀ।
ਲੈ ਫੜੋ।
ਚਲ ਕੋਈ ਨਹੀਂ, ਫੇਰ ਮੈਂ ਕਰ ਦੂੰਗਾ।
ਸੈਲੂ ਤਾਂ ਅੱਗੀ ਮਿਰਚ ਵਰਗਾ ਕਵੜਾ।
Hello everyone. Now, today I'm traveling to abroad. I'm just I just arrived from Punjab, and right now we are staying in a restaurant uh, by the side of the road in Haryana, as you all can see. Uh, me and my whole family is here, and one of my relatives, Mami ji, is also here. So we are just about to we are just about to leave for abroad tomorrow, and uh, I'll be posting videos from there too. <laughs> I'll sending the vi- I'll send the clips to Mami ji, and they will upload the vlogs of it. I hope you will enjoy it. And by the way, currently you can see <laughs> our table is a mess, right? <laughs> So we are enjo- just enjoying our beverages over there and hope you all are doing well too. See you later.
ਬੇਰ ਖਾ ਲਓ, ਬੇਰ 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 ਬੇਰ। ਇੱਥੇ ਦੇਖੋ, ਉਧਰ ਦੇਖੋ, ਜ਼ੂਮ ਕਰ ਲੈ ਜ਼ੂਮ। ਹਾਈ ਜੀ ਕੰਨ ਫੜ ਤੇ ਆ ਜਾ।
ਮੁੱਕੋ।
ਹਾਂਜੀ, ਅਸੀਂ ਹੁਣ ਦਿੱਲੀ ਪਹੁੰਚ ਗਏ ਆ। ਬਸ ਏਅਰਪੋਰਟ ਤੇ ਹੁਣ ਅੱਧੇ ਘੰਟੇ ਬਾਅਦ ਐਂਟਰ ਕਰਨਾ ਵਾ, ਫਿਰ ਉਹਦੀ ਐਂਟਰੀ ਆ ਰਵਿੰਦਰ ਦੀ। ਓਨਾ ਚਿਰ ਆਪਾਂ ਡਾਕੂਮੈਂਟਸ ਵਗੈਰਾ ਚੈੱਕ ਕਰਦੇ ਆ। ਉਹਦੇ
ਇਹਦਾ ਫੋਨ ਆ ਜਾਂਦਾ ਡੈਡੀ ਦਾ,
ਰਵੀ ਦਾ।
ਡੈਡ ਦਾ, ਇਹਦੇ ਦਾ। ਹਾਲੇ ਇਹ ਕੌਣ ਆ? ਉਹਦਾ ਪ੍ਰਗਟ ਕਾ।
ਹਾਂਜੀ, ਇੱਥੇ ਹੁਣ ਆਪਾਂ ਏਅਰਪੋਰਟ ਦੇ ਵਿੱਚ ਪਹੁੰਚ ਚੁੱਕੇ ਆਂਗੇ ਅਤੇ ਇੱਥੋਂ ਬਸ ਹੁਣ ਆਪਾਂ ਰਵੀ ਨੂੰ ਬਾਏ ਬਾਏ ਕਰ ਦਾਂਗੇ ਆਪਣੇ ਦੋਤੇ ਨੂੰ। ਅਤੇ ਚਲੋ ਜੀ, ਟਾਈਮ ਬਹੁਤ ਟਾਈਮ ਨਾਲ ਪਹੁੰਚ ਗਏ ਆਪਾਂ, ਬਹੁਤ ਵਧੀਆ ਟਾਈਮ ਹੈਗਾ।
ਨਾ।
ਹਾਂ, ਰੋਇਆ ਬਾਈ ਗੁਰਸਰਨ ਹੈ। ਗੁਰਸਰਨ, ਸਾਈਡ ਦੇ ਦੋ, ਸਾਈਡ ਦੇ ਦੋ, ਉਧਰਲੀ ਲਾਈਨ 'ਚ ਹੀ ਲੱਗ ਜਿਓ।
ਕਰ ਮੈਂ ਉਹ ਨਹੀਂ ਕਰਿਆ।
Hello, how are you guys? I'm going. Bye bye.
ਹੁਣ ਵੀਡੀਓ।
ਉਹ ਬੇਚਾਰੇ ਪੁੱਛੇ ਵਧੀਆ। ਕੌਣ ਬਣੇ ਬੋਰਡ ਕਰਨੇ ਤੋਂ ਦੇਖਣੇ ਗਏ, ਬੋਰਡ ਚੈੱਕ ਕਰਨੇ ਗਏ। ਇੱਥੋਂ ਦੀ ਐਂਟਰ ਹੋਣਾ ਨਾ ਰਵੀ ਨੇ। ਨਹੀਂ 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 ਹਜੇ
ਇੱਥੇ ਹੀ ਮੋੜ ਦੇਣਗੇ।
ਕਿੱਥੋਂ ਮੋੜਨਗੇ?
ਇੱਥੇ ਹੀ ਮੋੜਨਗੇ।
ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ? ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ? ਘਰ ਕੱਟਣੇ ਸੌਖੇ ਨਹੀਂ, ਘਰ ਕੱਟਣੇ ਸੌਖੇ ਨਹੀਂ, ਦਿਲਾਂ ਨੂੰ ਲੱਗਣ ਵੇਲੇ ਹੋਏ। ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ? ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ? ਸਾਨੂੰ ਅੱਜ ਵੀ ਚੇਤੇ ਨੇ ਹੰਝੂ ਤੋਰਨ ਵੇਲੇ ਮਾਂ ਦੇ, ਜਿੱਥੇ ਬਚਪਨ ਬੀਤਿਆ ਸੀ ਕੋਨੇ ਕੋਨੇ ਉਸੇ ਘਰਾਂ ਦੇ।
ਲਓ ਜੀ, ਹੁਣ ਆਪਣੇ ਇਮੀਗ੍ਰੇਸ਼ਨ ਦੇ ਬੱਚੇ ਦੇ ਰਵੀ ਦੇ ਪੇਪਰ ਪੂਰੇ ਹੋ ਗਏ ਤੇ ਉਹ ਪਲੇਨ ਦੇ ਕੋਲੇ ਚਲਿਆ ਗਿਆ ਤੇ ਹੁਣ ਆਪਾਂ ਵਾਪਸ ਜਾਂਦੇ ਆਂਗੇ।
ਸ਼ਰਨ ਉਧਰ ਭੱਜ ਗਿਆ ਇਕੱਲਾ ਹੀ।
ਦੇਖਦੇ ਹਾਂ ਕੁਛ ਖਾਣੇ ਪੀਣੇ ਹਾਂ, ਸਵੇਰ ਦੇ ਕੁਛ ਵੀ ਨਹੀਂ ਖਾਧਾ ਪੀਤਾ ਹੈਗਾ। ਤੇ ਬਾਰਾਂ ਡੇਢ ਕੁ ਵਜੇ ਆਪਾਂ ਆਏ ਸੀ, ਉਦੋਂ ਬਸ ਖਾਣਾ ਖਾਧਾ ਗਾ। ਤੇ ਹੁਣ ਬੱਚੇ ਕਹੀ ਜਾਂਦੇ ਨੇ, ਗੁਰਸ਼ਰਨ ਕਹਿੰਦਾ ਮੈਨੂੰ ਕੁਛ ਖਵਾ ਕੇ ਲਿਆਓ। ਕਿੱਧਰ ਚਲੇ ਗਏ ਹੈਂ?
ਸ਼ਰਨ ਭੱਜ ਗਿਆ, ਪਤਾ ਨਹੀਂ ਕਿੱਧਰ ਆ।
ਦੂਜੇ ਕਿੱਥੇ?
ਲਓ ਜੀ, ਆਪਾਂ ਆਪਣੇ ਦੋਤੇ ਨੂੰ ਏਅਰਪੋਰਟ ਤੋਂ ਚੜ੍ਹਾ ਤਾ ਅਤੇ ਸਾਰਾ ਕੁਛ ਇਮੀਗ੍ਰੇਸ਼ਨ ਵਗੈਰਾ ਉਹਦਾ ਸਹੀ ਹੋ ਗਿਆ ਸੀ। ਇਸ ਤੋਂ ਬਾਅਦ ਫਿਰ ਹੁਣ ਆਪਾਂ ਉੱਥੇ ਆ ਕੇ ਉਹੀ ਹੋਟਲ 'ਚ ਰੁਕ ਗਏ ਸੀ, ਉੱਥੇ ਆਪਾਂ ਖਾਣਾ ਖਾ ਕੇ ਉਸ ਤੋਂ ਬਾਅਦ ਫਿਰ ਆਪਾਂ ਗੁਰੂ ਘਰ ਖੇੜੀ ਸਾਹਿਬ ਪਹੁੰਚ ਗਏ ਸੀ। ਸੰਗਰੂਰ ਦੇ ਕੋਲੇ ਖੇੜੀ ਸਾਹਿਬ ਆ ਜਿਹੜਾ ਗੁਰੂ ਘਰ ਬਾਬਾ ਦਲੇਰ ਸਿੰਘ ਜੀ ਦਾ ਬਣਿਆ ਹੋਇਆ ਹੈਗਾ। ਅਤੇ ਆਪਾਂ ਇੱਥੇ ਚਾਹ ਪਾਣੀ ਪੀਂਦੇ ਹਾਂ ਅਤੇ ਬਾਕੀ ਪ੍ਰਸ਼ਾਦਾ ਛਕਾਂਗੇ। ਬਾਕੀ ਦੀਦੀ ਨੂੰ ਬਹੁਤ ਤਮੰਨਾ ਸੀ ਅੰਦਰੋਂ ਵੀ ਮੈਂ ਬਾਬਾ ਜੀ ਦੇ ਗੁਰਦੁਆਰੇ ਜ਼ਰੂਰ ਮੱਥਾ ਟੇਕਣਾ ਖੇੜੀ ਸਾਹਿਬ। ਸ਼ਾਮ ਟਾਈਮ ਸਾਨੂੰ ਬਹੁਤ ਹਨੇਰਾ ਹੋ ਗਿਆ ਸੀ ਰਾਤ ਸਮੇਂ, ਅਤੇ ਉਦੋਂ ਅਸੀਂ ਇਕੱਲਾ ਮਸਤੂਆਣਾ ਸਾਹਿਬ ਹੀ ਖੜ੍ਹੇ ਸੀ ਅਤੇ ਆਉਂਦੇ ਹੋਏ ਆਪਾਂ ਇੱਥੇ ਮੱਥਾ ਟੇਕਦੇ ਹਾਂ ਅਤੇ ਤੁਹਾਨੂੰ ਵੀ ਆਪਾਂ ਕਰਵਾਉਂਦੇ ਹਾਂ ਦਰਸ਼ਨ ਜੀ।
ਕਿੱਥੇ ਆ ਬਾਬਾ ਜੀ? ਲੰਗਰ ਸਾਹਮਣੇ ਆ।
ਹਾਂ, ਸਾਹਮਣੇ ਉਹ ਉਹ ਦੇਖੋ ਜਿਹੜਾ ਹਰਾ ਜਿਹਾ ਲੱਗਿਆ ਹੋਇਆ, ਐ ਮੁੜ ਜਿਓ ਸਾਈਡ ਤੇ ਲੰਗਰ।
ਪਲਾੜਾ ਸਾਹਿਬ ਅਹ ਸਤਾਰਾਂ ਤਰੀਕ ਤੋਂ ਦੀਵਾਨ ਆਈ ਨਾ।
ਹਾਂ।
ਪਹਿਲਾਂ ਪਲਾੜਾ ਸਾਹਿਬ ਜਾਂਦੇ ਹੁੰਦੇ ਸੀਗੇ, ਪਹਿਲਾਂ ਅਸੀਂ ਕੁਆਰੀਆਂ ਹੁੰਦੀਆਂ ਸੀ।
ਠੀਕ ਹੈ ਜੀ।
ਹਾਂਜੀ, ਬਾਬਾ ਜੀ ਦੇ ਚਰਨ ਵੀ ਭਰੇ ਪਏ ਸੀ।
ਵਿਆਹ ਨੇ ਜੀ, ਤੇਈ ਤਰੀਕ ਨੂੰ ਵਿਆਹ ਨੇ ਜੀ ਉੱਥੇ।
ਹਾਂਜੀ, ਤੇਈ ਨੂੰ ਵਿਆਹ ਆ।
ਹਾਂ।
ਫਿਰ ਅਸੀਂ ਉੱਥੇ ਆਉਂਦੇ ਹੁੰਦੇ ਸੀਗੇ।
ਅੱਛਾ ਅੱਛਾ।
ਫਿਰ ਉਸ ਤੋਂ ਬਾਅਦ ਸਾਡੀ ਮੈਰਿਜ ਹੋ ਗਈ, ਮਤਲਬ ਸਾਡੇ ਹਸਬੰਡ ਦਾ ਅੰਮ੍ਰਿਤ ਨਹੀਂ ਛਕਿਆ, ਪਰ ਬਾਬਾ ਜੀ ਸਾਨੂੰ ਬਹੁਤ ਯਾਦ ਆਉਂਦੇ ਸੀਗੇ। ਦਿਲ 'ਚ ਤਮੰਨਾ ਸੀ, ਪਰ ਅੱਜ ਬੱਚੇ ਨੇ ਨਾ
ਆ ਇੱਧਰ ਬਾਗ ਹੈਗਾ, ਇੱਧਰ ਮੇਰੇ ਕੋਲ ਇੱਧਰ ਦੀ ਸਾਈਡ ਜੀ ਬਾਗ ਹੈਗਾ। ਆਪਾਂ ਹੁਣ ਖੇੜੀ ਸਾਹਿਬ ਮੱਥਾ ਟੇਕਿਆ ਹੈਗਾ, ਬਾਬਾ ਦਲੇਰ ਸਿੰਘ ਜੀ ਦਾ ਜਿਹੜਾ ਗੁਰੂ ਘਰ ਬਣਿਆ ਹੋਇਆ ਖੇੜੀ ਸਾਹਿਬ, ਤੇ ਉੱਥੇ ਆਪਾਂ ਮੱਥਾ ਟੇਕਦੇ ਆਂਗੇ। ਤੇ ਇੱਧਰ ਅੰਬਾਂ ਦਾ ਹੈ ਸਾਰਾ, ਇੱਧਰ ਬਾਗ ਬਣਾਇਆ ਹੋਇਆ ਬਾਬਾ ਜੀ ਦੇ। ਤੇ ਬਾਕੀ ਜੀ ਆਪਣੇ ਸਤਾਰਾਂ ਸਤਾਰਾਂ ਮਾਰਚ ਦੇ ਨੇ, ਸਤਾਰਾਂ ਮਾਰਚ ਕਿ ਅਪ੍ਰੈਲ ਦੇ?
ਮਾਰਚ ਦੇ।
ਪੁੱਛੀ ਬਾਬਾ ਜੀ ਨੂੰ
ਮਾਰਚ ਦੇ ਆ।
ਕਦੋਂ ਤੋਂ ਨੇ ਆਪਣੇ ਜੀ ਪਲਾੜਾ ਸਾਹਿਬ ਗੁਰਦੁਆਰਾ। ਆਪਣੇ ਜੀ ਪਲਾੜਾ ਸਾਹਿਬ ਦਾ ਗੁਰੂ ਘਰ ਬਣਿਆ ਹੋਇਆ ਜਿਹੜਾ ਗਾ, ਤੇ ਇਹ ਪੱਖੋ ਤੇ ਜੋਗੇ ਦੇ ਸੰਨ ਦੇ ਵਿੱਚ ਗੁਰੂ ਘਰ ਬਣਿਆ ਪਲਾੜਾ ਸਾਹਿਬ। ਉੱਥੇ ਬਾਬਾ ਜੀ ਦੇ ਦੀਵਾਨ ਨੇ, ਪਤਾ ਨਹੀਂ ਸਤਾਰਾਂ ਮਾਰਚ ਦੇ ਨੇ, ਉਹ ਆਪਾਂ ਬਾਬਾ ਜੀ ਤੋਂ ਕਨਫਰਮ ਕਰਦੇ ਆਂਗੇ ਕਿਹੜੇ ਦਿਨ ਦੇ ਨੇ। ਤੇ ਨਾਲੇ ਉੱਥੇ ਗੁੱਡੀਆਂ ਜਿਹੜੇ ਕੁੜੀਆਂ ਨੇ ਉਹਨਾਂ ਦੇ ਗਰੀਬ ਘਰਾਂ ਦੀ ਉੱਥੇ ਮੈਰਿਜ ਕੀਤੀ ਜਾਊਗੀ। ਤੇ ਵੱਧ ਤੋਂ ਵੱਧ ਬਸ ਉੱਥੇ ਦਾਨ ਬਾਬਾ ਜੀ ਨੇ ਕਿਹਾ ਹੈਗਾ, ਤੇ ਬਾਬਾ ਜੀ ਬਸ ਉੱਥੋਂ ਸਮਾਪਤੀ ਕਰ ਦੇਣਗੇ ਦੀਵਾਨਾਂ ਦੀ, ਉੱਥੇ ਦੀਵਾਨ ਦਾ। ਕਿੰਨੀ ਤੱਕ ਕਿੰਨੇ ਤੋਂ ਨੇ ਬਾਬਾ ਜੀ ਕਹਿੰਦੇ? ਕਿੰਨੀ ਮਾਰਚ ਤੋਂ ਨੇ ਬਾਬਾ ਜੀ? ਤੇਈ ਮਾਰਚ ਦੇ।
ਤੇਈ ਦੇ ਵਿਆਹ ਆ, ਸਤਾਰਾਂ ਤੋਂ
ਅਠਾਰਾਂ ਅਠਾਰਾਂ ਤੋਂ ਦੀਵਾਨ ਨੇ ਜੀ।
ਅਠਾਰਾਂ ਤੋਂ ਦੀਵਾਨ, ਠੀਕ ਹੈ ਜੀ।
ਮਹਾਂਪੁਰਸ਼ ਦਾ ਉਹ ਮਹਾਂਪੁਰਸ਼ ਨੇ ਜਿਹੜਾ ਤਾਂ ਮਹਾਂਪੁਰਸ਼ ਨੂੰ ਪਤਾ ਹੀ ਹੈ ਵੀ ਤਾਂ ਜੁੜੇ ਹੋਏ ਨਾਲ ਪਤਾ ਹੀ ਸਾਡੇ ਪਤਾ ਕੀ ਹੈ ਜੀ, ਹੁਣ ਤੁਸੀਂ ਇਹ ਦੇਖੋ, ਜਿਹਨੂੰ ਜਿਹਨਾਂ ਨੂੰ ਕੋਈ ਪਿਆਰ ਹੀ ਨਹੀਂ ਮਾਇਆ ਨਾਲ, ਉਹ ਉਹ ਕੋਈ ਪਸੰਦ ਮਹਾਂਪੁਰਸ਼
ਅਠਾਰਾਂ ਮਾਰਚ ਤੋਂ ਦੀਵਾਨ ਨੇ ਜੀ, ਨੇ ਜੀ ਤੇਈ ਮਾਰਚ ਦੇ ਵਿਆਹ ਨੇ ਗੁਰੂ ਉਹਨਾਂ ਦੇ।
ਬਿਲਕੁਲ, ਹਾਂਜੀ ਹਾਂਜੀ।
ਦੁਨੀਆ ਬਹੁਤ ਮਗਰ ਫਿਰਦੀ ਹੈ।
ਹੁਣ ਆਪਾਂ ਚਾਹ ਪਾਣੀ ਦਾ ਲੰਗਰ ਛਕਦੇ ਹਾਂ ਉਧਰ, ਤੇ ਇਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਮੱਥਾ ਟੇਕ ਕੇ।
ਨਾਲ ਜਾਂ ਦੀਵਾਨ ਆ ਤੇ ਬੰਨ ਕੇ ਬਿਠਾ।
ਮੈਂ ਖੁਦ ਨੇ ਕੇਸ ਦਾੜੀ ਰੱਖ ਲਏ, ਮੇਰੇ ਡੈਡੀ ਦੀ ਡੈਥ ਹੋ ਗਈ ਸੀ ਵੈਸੇ, ਮੈਂ ਕਿਸੇ ਦਾ ਨਹੀਂ ਛੱਡਿਆ। ਟਰੈਕਟਰ ਟਰੂਕਟਰ ਸਾਂਝਾ ਸਾਡਾ ਘਰ ਸੀ।
ਮਾਮੀ ਜੀ।
ਕੁਦਰਤ ਜਦੋਂ ਕਿਤੇ ਰੱਬ ਲੈ ਕੇ ਜਾਂਦਾ ਵੇ, ਇੰਨੀ ਸ਼ਰਾਬ ਪੀਂਦਾ, ਜਰਦਾ ਖਾਂਦਾ, ਬੀੜੀਆਂ ਪੀਂਦਾ। ਇੱਕ ਦਿਨ ਅਸੀਂ ਲੜ ਪਏ ਤੇ ਮੈਂ ਕਿਹਾ ਵੀ ਮਸਾਂ ਟਰੈਕਟਰ ਲਿਆ, ਉਹਨੇ ਦੋ ਬੋਤਲਾਂ ਸ਼ਰਾਬ ਦੀਆਂ ਲਿਆ। ਮੈਂ ਕਿਹਾ ਵੀ ਟਰੈਕਟਰ ਨੂੰ ਹੱਥ ਨਹੀਂ ਲਾਉਣਾ। ਬੰਦੇ ਨੇ ਸ਼ਰਮ ਮੰਨੀ, ਐਤਵਾਰ ਆਇਆ, ਐਤਵਾਰ ਨੂੰ ਜਾ ਕੇ ਸਾਨੂੰ ਛੱਡਿਆ।
ਚਲੋ
ਅੱਜ ਬਥੇਰੀ ਬਰਕਰਾਰ।
ਇਹ ਤਾਂ ਇਹ ਜਿੱਦਣ ਉਹਨਾਂ ਦੀ ਕਿਰਪਾ ਹੋਈ ਤਾਂ ਉਦੋਂ ਨੂੰ ਸੁਧਾਰੀ ਦੇਣਾ, ਪਰ ਮੈਂ ਤਾਂ ਸੰਤ ਨੂੰ ਪੁੱਛਿਆ ਸੀ।
ਮਤਲਬ ਮੇਰਾ ਤਾਇਆ ਆਪਣੇ ਪੱਖੋਂ ਚੰਡੀਗੜ੍ਹ ਵਾਲਾ ਨਹੀਂ ਸੀ ਲੱਗਦਾ, ਚੰਡੀਗੜ੍ਹ ਵਾਲਾ, ਹਾਂ। ਉਹ ਉਹ ਕਿਉਂ ਉੱਥੇ ਜਾਂਦੇ ਰਹਿੰਦੇ ਸੀ, ਸਾਰੇ ਦਿਨ ਚਲੋ ਕਦਾ ਵੀ ਲੱਗ ਜਾਂਦੇ ਆ, ਉਹ ਆਉਣਗੇ ਤਾਂ ਸਾਡੀ ਗੱਲ ਕਰੋ।
ਹਾਂਜੀ।
ਜਮਾਂ ਨਾਲ।
ਮਤਲਬ ਕਿ ਆਹ ਮੁੰਡਾ ਨਾਲ ਬਾਬਿਆਂ ਦੇ ਉਹਨੇ ਖੂਨ ਟੈਸਟ ਕੀਤਾ, ਅਹ ਕਿੰਨਾ? ਕਹਿੰਦਾ ਢਾਈ ਸੌ ਗ੍ਰਾਮ। ਵੀ ਢਾਈ ਸੌ ਗ੍ਰਾਮ ਤੇ ਬੰਦਾ ਤੁਰਿਆ ਫਿਰੂਗਾ। ਹਾਂ, ਤੇ ਅਸੀਂ ਹੱਸਣ ਲੱਗ ਗਏ, ਅਸੀਂ ਖੇਡਦੇ ਹੁੰਦੇ ਸੀ ਉਦੋਂ। ਜਿਹੜਾ ਉਹਦੇ ਚੇਲਿਆਂ ਨੂੰ ਮਾਰ ਦਿੱਤਾ ਬਾਬਾ ਥੋੜਾ ਜਿਹਾ ਆਪਣੇ ਤਕੜੇ ਸਮਾਨ ਸਮੂਨ ਦਾ ਲਿਆ ਕੇ ਪੈਸੇ ਨਹੀਂ ਦਿੱਤੇ। ਖੈਰ ਹੋਇਆ, ਮੈਨੂੰ ਕਹਿੰਦੇ ਵੀ ਸਿੰਦਰ ਆ ਜਾ। ਮੈਂ ਕਿਹਾ ਬਾਬਾ ਜੀ ਪ੍ਰੋਗਰਾਮ ਹੈ। ਕਹਿੰਦਾ ਜਿਹੜਾ ਤੂੰ ਅੱਜ ਪ੍ਰੋਗਰਾਮ ਦੇਖੇਗਾ ਨਾ ਦੇਖਦਾ ਨਾ ਦੇਖਿਆ ਹੋਣਾ। ਜਦੋਂ ਸਵੇਰੇ ਪਤਾ ਲੱਗਿਆ ਬਾਬੇ ਦਾ, ਮੈਂ ਬਹੁਤ ਜ਼ਿਆਦਾ। ਹਾਂਜੀ, ਬਸ ਮੁੜ ਕੇ ਪਛਤਾਵਾ ਹੀ ਪਿਆ।
ਇੱਥੇ ਜੀ ਆਪਾਂ ਘਰ ਪਹੁੰਚ ਗਏ। ਘਰ ਪਹੁੰਚਦੇ ਟਾਈਮ ਜਿਹੜਾ ਟਾਈਮ ਸੀ ਜੀ ਉਹ ਪੰਜ ਵੱਜ ਗਏ ਸੀ ਸ਼ਾਮ ਦੇ, ਦੂਜੇ ਦਿਨ ਦੇ। ਆਪਾਂ ਪਹਿਲੇ ਦਿਨ ਚਾਰ ਵਜੇ ਘਰੋਂ ਤੁਰੇ ਸੀ। ਆਪਾਂ ਮੇਰੇ ਨਣਦਾਂ ਕੋਲੇ ਜਾਂਦੇ ਵੱਡੇ ਘਰ ਆਪਾਂ ਨੂੰ ਸਾਨੂੰ ਟਾਈਮ ਲੱਗ ਗਿਆ ਸੀ ਦੋ ਘੰਟੇ, ਮਤਲਬ ਘੱਟੋ ਘੱਟ ਸਾਢੇ ਛੇ ਵਾਂਗੂ ਅਸੀਂ ਉੱਥੇ ਪਹੁੰਚੇ ਆਂਗੇ। ਅਤੇ ਉਹੀ ਗੱਲ ਆ ਜੀ ਹੈ ਨਾ, ਅਤੇ ਵਧੀਆ ਚੱਲ ਪ੍ਰੋਗਰਾਮ ਹੋਇਆ, ਪਰਮਾਤਮਾ ਸਭ ਦੇ ਕਾਰਜ ਇੱਦਾਂ ਹੀ ਸੰਪੂਰਨ ਕਰੇ। ਅਤੇ ਫਿਰ ਦੀਦੀ ਵਰਗੇ ਰਹਿ ਪਏ ਸੀ ਅਤੇ ਗੱਡੀ ਬਾਈ ਵੱਲ ਇੱਥੇ ਹੀ ਛੱਡ ਗਏ ਸੀ। ਫਿਰ ਆਪਣੇ ਇੱਧਰੋਂ ਹੀ ਕਰਵਾਈ ਸੀ ਆਪਾਂ ਗੱਡੀ ਜਿਹੜੀ ਬੁੱਕ ਕਰਵਾਈ ਸੀ ਇਹ। ਅਤੇ ਫਿਰ ਉਹ ਕਹਿੰਦੇ ਚੱਲ ਅਸੀਂ ਦੂਜੇ ਦਿਨ ਵੀ ਇੱਥੋਂ ਚਲੇ ਜਾਵਾਂਗੇ। ਫਿਰ ਉਹ ਸ਼ਾਮ ਤੱਕ ਰਹਿ ਪਏ ਸੀ ਜੀ, ਫਿਰ ਟਾਈਮ ਨਹੀਂ ਹੈਗਾ ਸੀ ਉਹਨਾਂ ਕੋਲ ਜਾਣ ਦਾ ਇੰਨਾ। ਅਤੇ ਜੀ ਬਹੁਤ ਵਧੀਆ ਕਾਰਜ ਵਿਹਾਰ ਹੋਇਆ ਅਤੇ ਪਰਮਾਤਮਾ ਸਭ ਦੇ ਇੱਦਾਂ ਹੀ ਕਾਰਜ ਪੂਰੇ ਕਰੇ। ਅਤੇ ਬਹੁਤ ਦਿਲ ਘਟਦਾ ਜੀ ਹੈ ਨਾ, ਉਹੀ ਗੱਲ ਆ, ਦਿਲ ਦਾ ਟੁਕੜਾ ਹੈ ਨਾ ਤੋਰਨਾ ਪਰਦੇਸਾਂ ਦੇ ਵਿੱਚ, ਉਸ ਟਾਈਮ ਬਹੁਤ ਮਨ ਖਰਾਬ ਹੁੰਦਾ ਹੈਗਾ। ਅਤੇ ਉਹੀ ਗੱਲ ਆ ਜੀ, ਆਪਾਂ ਨੂੰ ਸਰਦਾ ਨਹੀਂ ਹੈ ਨਾ, ਜੇ ਸਰਕਾਰ ਇੱਧਰ ਹੀ ਨੌਕਰੀਆਂ ਦੇ ਦੇ ਫਿਰ ਆਪਾਂ ਬਾਹਰ ਕਿਉਂ ਧੱਕੇ ਖਾਣ ਜਾਈਏ। ਉਹੀ ਗੱਲ ਆ ਜੀ, ਬਹੁਤ ਔਖਾ ਗਾ ਘਰ ਤੋਂ ਬਾਹਰ ਰਹਿਣਾ ਅਤੇ ਸਾਰਾ ਕੁਛ ਜੀ ਨਵਾਂ ਬਣਾਉਣ ਵਾਲਾ ਕੰਮ ਹੋ ਜਾਂਦਾ ਗਾ। ਚੱਲ ਹਜੇ ਵੀ ਮਿੰਨਤ ਰਾਸ ਆ ਗਈ ਜੀ, ਆਪਾਂ ਜਿਹੜਾ ਇੱਕ ਬੰਦਾ ਸਹੀ ਏਜੰਟਾਂ ਦੇ ਵਿੱਚ ਫਸ ਜੇ ਨਾ, ਜਿਹੜਾ ਪੈਸਾ ਆਪਣਾ ਵੀ ਬਚਤ ਰਹਿ ਜਾਂਦੀ ਹੈ, ਨਹੀਂ ਤਾਂ ਬਹੁਤ ਧੋਖਾਧੜੀ ਜੀ, ਬਹੁਤ ਮੁਸ਼ਕਲ ਦੇ ਨਾਲ ਜਿਹੜੇ ਕੰਮ ਨੇ ਉਹ ਸੁੱਧ ਹੁੰਦੇ ਨੇ।
ਉਹ ਆਉਂਦੀਆਂ ਕੋਟੀਆਂ ਕੁਟੀਆਂ ਸਾਰੀਆਂ।